ਨਿਰੰਕਾਰ ਦੀ ਬਾਣੀ ਕਹਿੰਦੀ ਹੈ ਰੱਬ ਦੇ ਹੁਕਮ ਉੱਪਰ ਵੀ ਰੱਬ ਦੇ ਪਿਆਰਿਆਂ ਦਾ ਹੁਕਮ ਚੱਲ ਜਾਂਦਾ ਜੇ ਰੱਬ ਦੇ ਪਿਆਰੇ ਹੁਕਮ ਕਰ ਦੇਣ ਰੱਬ ਦੀ ਬੰਨੀ ਰੱਬ ਦੇ ਪਿਆਰੇ ਛੜਾ ਦਿੰਦੇ ਨੇ ਰੱਬ ਦੇ ਪਿਆਰਿਆਂ ਦੀ ਕੀਤੀ ਅਰਦਾਸ ਰੱਬ ਨੀਓਂ ਮੋੜ ਸਕਦਾ ਉਹਦੇ ਬੋਲ ਨਹੀਂ ਰੱਦ ਹੋ ਸਕਦੇ ਪਾਛਿਆਨ ਪੰਕਤੀ ਪੜ੍ਹ ਕੇ ਸੁਣਾਈ ਫਿਰ ਕਹਿੰਦੇ ਮੇਰੀ ਬੰਦੀ ਭਗਤ ਛੜਾਵੇ ਬੰਦੇ ਭਗਤ ਨਾ ਛਟੇ ਮੋਹੇ ਇੱਕ ਸਮੇ ਮੋਕੋਂਗੇ ਬੰਦੇ ਤੂਫਨ ਮੋ ਪੇ ਜਵਾਬ ਨਾ ਹੋਏ ਉਹਨਾਂ ਕੇ ਮਹਾਰਾਜ ਮੈਨੂੰ ਤਾਂ ਘਾਟਾ ਪੈ ਗਿਆ ਨਾ ਅੱਧ ਕੱਚੀਆਂ ਇੱਟਾਂ ਰਹਿ ਗਈਆਂ ਆ ਤੁਹਾਡੇ ਤੇ ਤੁਹਾਡੇ ਸੇਵਕ ਦੇ ਹੁਕਮ ਵਿੱਚ ਮੇਰਾ ਤਾਂ ਨੁਕਸਾਨ ਹੋ ਗਿਆ ਪੱਕਿਆ ਨਹੀਂ ਆਵਾ ਅੱਧ ਕੱਚੀਆਂ ਰਹਿ ਗਈਆਂ ਪਾਤਸ਼ਾਹ ਮੁਸਕਰਾ ਕੇ ਬੋਲੇ ਕਹਿੰਦੇ ਬੁੱਧੂ ਜਾਓ ਭਾਈ ਤੇਰੀਆਂ ਅੱਧ ਕੱਚੀਆਂ ਵੀ ਪੱਕਿਆਂ ਦੇ ਭਾਅ ਤੇ ਜਾਂਦੀਆਂ ਔਰ ਸਾਧ ਸੰਗਤ ਉਸ ਵਕਤ ਫਿਰ ਬਰਸਾਤ ਲੱਗੀ ਕਹਿੰਦੇ ਬਹੁਤ ਕਿਸੇ ਸੇਠ ਨੂੰ ਚਾਹੀਦਾ ਸੀ ਉਹ ਸਾਰਾ ਕੁਝ ਅੱਧ ਕੱਚੀਆਂ ਇਟਾਂ ਵੀ ਉਹਦੀਆਂ ਪੱਕਿਆਂ ਦੇ ਭਾਅ ਵਿਕੀਆਂ ਹਾਂ ਇਹ ਹੋ ਜਾਂਦਾ ਕਿਸੇ ਦੀਆਂ ਕੱਚੀਆਂ ਵੀ ਪੱਕਿਆਂ ਦੇ ਭਾਅ ਗੁਰੂ ਵੇਚਦੇ ਪਰ ਇਹ ਸਚਾਈ ਹੈ ਸਜਣੋ ਰੱਬ ਦੇ ਪਿਆਰਿਆਂ ਦਾ ਹੁਕਮ ਰੱਬ ਤੋਂ ਉੱਪਰ ਵੀ ਚੱਲ ਜਾਂਦਾ ਹੈ ਇੱਕ ਮਸਤਾਨਾ ਕਹਿੰਦੇ ਉਸ ਵਕਤ ਨਾ ਕਿਸੇ ਰਾਜੇ ਦੇ ਘਰ ਕੋਈ ਪੁੱਤਰ ਹੋਇਆ ਤਾਂ ਉਹ ਪੰਡਤ ਨੂੰ ਸਦੇਉ ਦਾ ਢੇਵ ਬਣਾਇਆ ਜਦੋਂ ਟੇਵਾ ਬਣਾਇਆ ਪੰਡਤ ਨੇ ਉਹਦਾ ਟੇਵਾ ਬਣਾ ਦਿੱਤਾ ਤੇ ਨਾਲ ਪੰਡਤ ਬੜਾ ਪੁੰਚਿਆ ਹੋਇਆ ਸੀ ਲਾਲ ਕਿਤਾਬ ਦਾ ਮਾਹਰ ਜਿਹੜਾ ਕਿਸੇ ਦਾ ਪੁੱਖ ਵੇਖਣ ਵਾਲਾ ਸੀ ਹਸਤਰ ਖਾਵਾਂ ਤੇ ਮਸਤਰ ਖਾਵਾਂ ਪੜ ਲੈਂਦਾ ਸੀ ਜੋਤਿਸ਼ਕ ਵਿਦਿਆ ਸੀ ਪਰ ਲੋਕਾਂ ਦੇ ਲਾਲਚ ਨੇ ਇਹਨੂੰ ਮੈਲਾ ਕਰ ਦਿੱਤਾ ਔਰ ਜਦੋਂ ਉਹ ਪੁੰਚਿਆ ਹੋਇਆ ਪੰਡਤ ਜਿਹਨੂੰ ਇਸ ਕਾਲ ਦਾ ਮਾਨ ਸੀ ਵੀ ਜਿਹਦੇ ਮੈਂ ਹਸਤਰ ਖਾਵਾਂ ਪੜ ਕੇ ਦੱਸਦਾ ਨਾ ਉਹ ਸੱਚ ਹੁੰਦੀ ਹੈ ਉਹਦ ਕੋਣ ਰਾਜੇ ਦੇ ਪੁੱਤਰ ਦਾ ਟੇਵਾ ਬਣਿਆ ਟੇਵਾ ਬਣਉਣ ਤੋਂ ਬਾਅਦ ਉਹਨੇ ਰਖਾਵਾਂ ਪੜ ਕੇ ਰਾਜੇ ਨੂੰ ਦੱਸ ਦਿੱਤੀਆਂ ਕਹਿੰਦੇ ਵੀ ਤੇਰੇ ਪੁੱਤਰ ਦੀ ਉਮਰ ਜਿਹੜੀ ਹੈ ਉਹ ਥੋੜੀ ਹੈ ਮੈਂ ਤਾਂ ਇਹ ਹਸਤਰ ਖਾਵਾਂ ਪੜ ਰਿਹਾ ਇਹਦੇ ਮੱਥੇ ਤੇ ਜੋ ਲਿਖਿਆ ਉਹ ਮੈਨੂੰ ਹਸਤਰ ਖਾਵਾਂ ਜੋ ਨਜ਼ਰ ਆ ਰਿਹਾ ਮੈਂ ਤਾਂ ਉਹ ਦੇਖ ਕੇ ਦੱਸ ਰਿਹਾ ਇਹਦੀ ਉਮਰ ਥੋੜੀ ਹੈ ਕਹਿੰਦੇ ਕਿੰਨੀ ਕਹ ਉਹ ਕਹਿੰਦੇ ਇਹਦੀ ਉਮਰ 18-20 ਸਾਲ ਹੈ ਕਹਿੰਦਾ ਜੀ ਪੱਕੀ ਦੱਸੋ ਕਹਨਾ ਵਸੇ ਨੇ ਜਵਾਨੀ ਤੱਕ ਰਹਿਣਾ ਹੁਣ ਰਾਜਾ ਬੜਾ ਉਦਾਸ ਹੋ ਗਿਆ ਪਰ ਰਾਜੇ ਨੂੰ ਇੱਕ ਗੱਲ ਆਸ ਹੈ ਵੀ ਚਲੋ ਕੋਈ ਨਹੀਂ ਜਵਾਨੀ ਤੱਕ ਰਹਿਣਾ ਅੱਗੇ ਮੇਰੀ ਅੰਸ਼ਵੰਸ਼ ਰਹ ਦੇਗੀ ਮੈਂ ਛੇਤੀ ਜਦੋਂ ਪੁੱਤ ਜਵਾਨ ਹੋਇਆ ਵਿਆਹ ਲਾਂਗਾ ਰਾਜਾ ਇਸ ਫਿਕਰ ਵਿੱਚ ਰਿਹਾ 15 18 ਸਾਲ 20 ਸਾਲ ਗੁਜ਼ਰ ਗਏ 18 ਸਾਲੋਂ ਨੇ ਬੱਚਾ ਵਿਆਹ ਦਿੱਤਾ ਛੇਤੀ ਉਹ ਬੱਚਾ ਬਿਮਾਰ ਹੋਣ ਲੱਗ ਪਿਆ ਉਹਨੇ ਵਿਆਹ ਦਿੱਤਾ ਪਰ ਕੋਈ ਬੱਚਾ ਨਾ ਹੋਇਆ ਅਚਾਨਕ ਇੱਕ ਦਿਨ ਉਸ ਰਾਜੇ ਦੇ ਲੜਕੇ ਦੀ ਮੌਤ ਹੋ ਗਈ। ਔਰ ਜਦੋਂ ਮੌਤ ਹੋਈ ਤਾਂ ਪੂਰੇ ਰਾਜ ਵਿੱਚ ਹੁਕਮ ਫਲਾ ਦਿੱਤਾ ਜਿਦੇ ਅੱਜ ਸੋਗ ਮਨਾਇਆ ਜਾਏਗਾ। ਰਾਜੇ ਦਾ ਪੁੱਤਰ ਕਿਸੇ ਦੇ ਘਰ ਚੁੱਲ੍ਹਾ ਨਹੀਂ ਬਲੇਗਾ। ਕੋਈ ਰੋਟੀ ਨਹੀਂ ਪਕਾਏਗਾ, ਕੋਈ ਚੁੱਲ੍ਹਾ ਨਹੀਂ ਬਲੇਗਾ, ਸੋਗ ਮਨਾਇਆ ਜਾਣਾ ਹੈ। ਇੰਨੇ ਨੂੰ ਉਹ ਮਸਤਨੋਸ ਪਿੰਡ ਵਿੱਚ ਆ ਗਿਆ। ਜਦੋਂ ਵਸਤਾਨਾ ਸਾਧੂ ਪਿੰਡ ਵਿੱਚ ਆਇਆ ਇੱਕ ਘਰੋਂ ਪ੍ਰਸ਼ਾਦਾ ਮੰਗਿਆ ਉਹ ਕਹਿੰਦੇ ਬਾਬਾ ਤੈਨੂੰ ਨਹੀਂ ਪਤਾ ਰਾਜੇ ਦਾ ਪੁੱਤਰ ਮਰਿਆ ਕਿਸੇ ਦੇ ਘਰ ਅੱਜ ਚੁੱਲ੍ਹਾ ਨਹੀਂ ਉਹ ਬਲਣਾ ਰੋਟੀ ਮਿਲੇਗੀ ਕੱਲ ਉਹਨਾਂ ਕਹਿੰਦਾ ਅੱਛਾ ਕਿਹਨਾਂ ਰਾਜਾ ਕਿੱਥੇ ਰਹਿੰਦਾ ਉਹਨਾਂ ਕਹਿੰਦਾ ਉਹ ਰਾਜੇ ਦਾ ਮਹਿਲ ਹੈ ਸਿੱਧਾ ਰਾਜੇ ਦੇ ਮਹਿਲ ਚਲਾ ਗਿਆ ਜਾ ਕੇ ਰਾਜੇ ਦਾ ਦਰਵਾਜ਼ਾ ਖੜਕਾਇਆ ਕਹਿੰਦੇ ਰਾਜਾ ਨੂੰ ਭੁੱਖ ਲੱਗੀ ਹੈ ਪ੍ਰਸ਼ਾਦਾ ਸ਼ਿਕਾ ਰਾਜਾ ਗੁੱਸੇ 'ਚ ਬੋਲਿਆ ਕਿਨਾਂ ਮੇਰੇ ਰਾਜ ਵਿੱਚ ਨਹੀਂ ਕਿਸੇ ਦੇ ਰੋਟੀ ਪੱਕੀ ਦੰਨ ਰੋਟੀ ਕਾ ਦਿੱਤਾ ਮਸਤਨ ਸਾਧੂ ਬੋਲਿਆ ਕਹਿੰਦੇ ਜੇ ਨਹੀਂ ਪੱਕੀ ਰੋਟੀ ਵਿਆ ਨਹੀਂ ਪਿਆ ਕੋਈ ਕੱਲ ਦਾ ਉਹ ਦੇ ਦੇ ਰਾਜੇ ਦੇ ਮਨ ਚ ਆ ਗਿਆ ਵੀ ਜਿਹੜਾ ਵਿਆ ਵੀ ਮੰਗ ਰਿਹਾ ਚਲੋ ਦੇ ਦੇਣਾ ਚਾਹੀਦਾ ਉਸ ਰਾਜੇ ਨੇ ਉਸ ਸੇਠ ਨੇ ਅਮੀਰ ਜਿਹੜਾ ਰਾਜਾ ਸੀ ਉਸ ਨਗਰ ਦਾ ਕਹਿੰਦੇ ਉਹਨੇ ਫਿਰ ਵੇ ਪ੍ਰਸ਼ਾਦ ਦੇ 2 ਪੈਸੇ ਨੌਕਰ ਨੂੰ ਕਹ ਲਿਆ ਚੁੱਕੇ ਚੁੱਕ ਲੈਂਦੇ ਲੈ ਮਸਤਾਨਿਆ ਚਲ ਵਿਆ ਕਾਲਾ ਉਹ ਮਸਤਾਨ ਦੇ ਸਾਧੂ ਦੇ ਮਨ ਚ ਆਇਆ ਉਹਨੇ ਦੋ ਪ੍ਰਸ਼ਾਦੇ ਲੈ ਕੇ ਕਹਿੰਦੇ ਰਾਜਨ ਕਿੰਨੇ ਪ੍ਰਸ਼ਾਦੇ ਦਿੱਤੇ ਕਹਿੰਦਾ ਦੋ ਦਿੱਤੇ ਕਹਿੰਦਾ ਜਾ ਫਿਰ ਇੱਕ ਦਾਹਾ ਦਾਹਾ ਦੋ ਦਾਏ 20 ਇੱਕ ਦਾਹਾ ਦਾਹਾ ਦੋ ਦਾਏ 20 ਐਦਾਂ ਕਹਿੰਦੇ ਪ੍ਰਸ਼ਾਦਾ ਖੰਦਿਆ ਚਲਾ ਗਿਆ ਹੈਰਾਨਗੀ ਦੀ ਹੱਦ ਨਾ ਰਹੀ ਅਜੇ ਰਾਜੇ ਦਾ ਪੁੱਤਰ ਮਰਿਆ ਪਿਆ ਸੋਗ ਦੀ ਲਹਿਰ ਹੈ ਕੱਲ ਸਵੇਰੇ ਉਹਦਾ ਸੰਸਕਾਰ ਹੋਣਾ ਉਹ ਜਦੋਂ ਰਾਜਾ ਪ੍ਰਸ਼ਾਦੇ ਫੜਾਕੇ ਮਸਤਾਨੇ ਨੂੰ ਅੰਦਰ ਆਇਆ ਅੰਦਰ ਰੌਲਾ ਪੈ ਗਿਆ ਲੜਕਾ ਜਿਉਂਦਾ ਹੈ ਲੜਕਾ ਜਿਉਂਦਾ ਹੈ ਉਹਦੇ ਸਾਹ ਚੱਲ ਪਏ ਬੈਦ ਆਲੇ ਦੋਲੇ ਬੈਠੇ ਸੀ ਉਹ ਦਵਾ-ਦ ਦਵਾਈਆਂ ਘੋਟ ਕੇ ਦੇਣ ਲੱਗ ਪਏ ਰਾਜੇ ਦੇ ਮਨ 'ਚ ਆ ਗਿਆ ਉਹ ਹੋ ਉਹ ਜਿਹੜੇ ਦੋ ਪ੍ਰਸ਼ਾਦੇ ਦਾਨ ਕੀਤੇ ਇੱਧਰ ਕਰਾਮਾਤ ਵਰਤ ਗਈ ਉਹ ਜਾਂਦਿਆਂ ਕਹਿ ਗਿਆ ਕੁਛ ਇੱਕ ਦਾਹਾ ਦਾਹਾ ਦੋ ਦਾ ਇਹ ਵੀ ਕੋਈ ਸਾਧੂ ਖੁਸ਼ ਹੋ ਕੇ ਚਲਾ ਗਿਆ ਮੇਰੇ ਬੱਚੇ ਦਾ ਪਲਾ ਹੋ ਗਿਆ ਰਾਜੇ ਦੇ ਪੁੱਤਰ ਨੂੰ ਉਹ ਦਵਾਈ ਵੈਦਾਂ ਦੀ ਲੱਗਣ ਲੱਗ ਪਈ ਉਹਨੇ ਕੋਟ ਕੇ ਦੋ ਦਾ ਪਾਉਣੀ ਸ਼ੁਰੂ ਕੀਤੀ ਵੈਦਾਂ ਨੇ ਕਿਹਾ ਜੀ ਸਾਹ ਚੱਲਦਾ ਦੋਈ ਦੇਣੀ ਸ਼ੁਰੂ ਕਰਤੀ ਅੱਜ ਹੋਰ ਕੱਲ ਹੋਰ ਪਰਸੋਂ ਹੋਰ ਉਹ ਠੀਕ ਹੋਣ ਲੱਗ ਪਿਆ ਤੁਰਨ ਫਿਰਨ ਲੱਗ ਪਿਆ ਉਈਓ ਜਿਹੜਾ ਪੰਡਤ ਸੀ ਨਾ ਉਹਨਾਂ ਨੇ ਕਿਹਾ 7 ਦਿਨ ਗੁਜ਼ਰ ਗਏ ਨੇ ਉਹਨੇ ਪਤਾ ਕਰਵਾਇਆ ਆਪਣੇ ਬੰਦੇ ਕਹਿੰਦੇ ਕੀ ਬਣਿਆ ਰਾਜੇ ਦੇ ਪੁੱਤਰ ਦਾ ਉਹ ਕਹਿੰਦੇ ਜੀ ਮਰ ਤਾਂ ਗਿਆ ਸੀ ਇੱਕ ਵਾਰ ਤਾਂ ਰੌਲਾ ਪੈ ਗਿਆ ਸੀ ਕਹਿੰਦੇ ਫਿਰ ਠੀਕ ਹੋ ਗਿਆ ਉਹ ਤਾਂ ਹੁਣ ਤੰਦਰੁਸਤ ਹੋਣ ਲੱਗ ਪਿਆ ਤੁਰਨ ਫਿਰਨ ਲੱਗ ਪਿਆ ਤੋਂ ਪੰਡਤ ਨੇ ਕਿਹਾ ਮੇਰੀ ਜੋਤਿਸ਼ ਝੂਠੀ ਨਹੀਂ ਹੋ ਸਕਦੀ ਮੇਰਾ ਗਿਆਨ ਝੂਠਾ ਨਹੀਂ ਹੋ ਸਕਦਾ ਜੋ ਮੈਂ ਜੋਤਿਸ਼ ਤੋਂ ਪੜਿਆ ਉਹ ਝੂਠ ਨਹੀਂ ਹੋ ਸਕਦਾ ਵਾਪਸ ਆਇਆ ਰਾਜੇ ਦੇ ਦਰਵਾਜ਼ੇ ਮਹਿਲ ਵਿੱਚ ਆ ਕੇ ਪੁੱਛਦਾ ਰਾਜਨ ਤੇਰਾ ਲੜਕਾ ਕਿਵੇਂ ਠੀਕ ਹੋ ਗਿਆ ਇਹ ਜੋਤਿਸ਼ ਗਲਤ ਨਹੀਂ ਸੀ ਮੇਰੀ ਹੋ ਸਕਦਾ ਹੁਣ ਰਾਜੇ ਦੇ ਲੜਕੇ ਨੇ ਹੱਥ ਦੀਆਂ ਰਖਾਵਾਂ ਵੇਖਦਾ ਮੱਥੇ ਦੀਆਂ ਰਖਾਵਾਂ ਵੇਖਦਾ ਹੈਰਾਨ ਹੋ ਕੇ ਕਹਿੰਦਾ ਇਹ ਨਹੀਂ ਹੋ ਸਕਦਾ ਜੋ ਮੈਂ ਉਦੋਂ ਪੜਿਆ ਸੀ ਉਹ ਹੁਣ ਨਹੀਂ ਹੈ ਜੋ ਮੈਨੂੰ ਉਦੋਂ ਨਜ਼ਰ ਆਇਆ ਉਹ ਹੁਣ ਨਹੀਂ ਹੈ ਰਾਜਨ ਇਹ ਕਿਵੇਂ ਹੋਇਆ ਤਾਂ ਰਾਜੇ ਨੇ ਕਿਹਾ ਹੋਣਾ ਕੀ ਹੈ ਮੈਨੂੰ ਤਾਂ ਐਂ ਲੱਗਦਾ ਉਹ ਜਿਹੜਾ ਮਸਤਾਨਾ ਨਹੀਂ ਆਪਣੇ ਪਿੰਡਾਂ 'ਚ ਘੁੰਮਦਾ ਹੁੰਦਾ ਉਹ ਮਸਤਾਨਾ ਮੇਰੇ ਮਹਿਲਾਂ ਵਿੱਚ ਆ ਗਿਆ ਦੋ ਪ੍ਰਸ਼ਾਦ ਲੈ ਗਿਆ ਸੀ ਤਾਂ ਵੇ ਪ੍ਰਸ਼ਾਦੇ ਪਰ ਉਹ ਖੰਦੇ ਖੰਦੇ ਕਹਿ ਗਿਆ ਕੁਜ ਇੱਕ ਦਾ ਹਾ ਦਾ ਦੋ ਦਾ ਇਹ ਵੀ ਪੰਡਤ ਦੇ ਮਨ ਚ ਆਇਆ ਵੀ ਜ਼ਰੂਰ ਉਹ ਕਰਾਮਾਤ ਕਰ ਗਿਆ ਕੋਈ ਬੰਦਗੀ ਵਾਲਿਆਂ ਦੇ ਬੋਲਾਂ ਚ ਬਰਕਤ ਹੁੰਦੀ ਉਹਨਾਂ ਦੇ ਇਸ਼ਾਰੇ ਨਾਲ ਸੰਸਾਦ ਚੱਲਦੇ ਪੰਡਤ ਲੰਮਣ ਲੱਗ ਪਿਆ ਮੇਰੀ ਜੋਤਿਸ਼ ਫੇਲ ਹੋ ਗਈ ਉਹਨੂੰ ਪੁੱਛਣਾ ਚਾਹੀਦਾ ਮਸਤਨ ਨੇ ਲੱਭਦਾ ਉਹਦੇ ਪੁਰਾਣੇ ਮਹਿਲ ਦੇ ਚਲੇ ਕੱਪੜੇ ਨੇ ਲੱਭ ਲਿਆ ਉਹਨੂੰ ਜੰਗਲ ਵਿੱਚ ਬੈਠਿਆ ਦਰਖਤ ਦੀ ਢਾਹ ਸਲਾ ਤੇ ਬੈਠਾ ਜੰਦਿਆ ਉਹ ਪੰਡਤ ਨੇ ਲੱਤ ਕੱਡ ਮਾਰੀ ਜੋਨ ਲੱਤ ਮਾਰ ਕੇ ਕਹਿੰਦਾ ਓਏ ਮਸਤਨ ਨੇ ਉੱਥੇ ਰਾਜੇ ਦੇ ਕੀ ਕਰ ਕੇ ਆਇਆ ਤਾਂ ਮਸਤਨ ਨੇ ਬੜੀ ਮਸਤੀ ਨਾਲ ਵੇਖ ਕੇ ਕਿਹਾ ਪੰਡਤ ਨੂੰ ਉਹ ਪੰਡਤ ਲੱਤ ਨਾ ਓਏ ਮਾਰ ਉਨ੍ਯਾਸ ਕੀ ਚਾਹੀਦਾ ਰਾਜੇ ਦੇ ਕੀ ਕਰਕੇ ਆਇਆ ਕਹਿੰਦਾ ਮੈਂ ਥੋੜੀ ਕੀਤਾ ਜੋ ਰੱਬ ਦਾ ਹੁਕਮ ਹੋਇਆ ਹੋ ਗਿਆ ਕਹਿੰਦੇ ਨਹੀਂ ਤੂੰ ਕਰਕੇ ਆਇਆ ਕੁਝ ਕਹਿੰਦਾ ਹਾਂ 20 ਸਾਲ ਉਮਰ ਵਧ ਗਈ ਹੈ ਰਾਜੇ ਦੇ ਮੰਡਲ ਜਿਹਦੀ ਤੇਰੀ ਜੋਤਿਸ਼ ਫੇਲ ਹੋ ਗਈ ਹੈ ਉਹਦੇ ਦੋ ਪਰਸ਼ਦ ਉਹਨੇ ਭਾਵਨਾ ਨਾਲ ਦੇ ਦਿੱਤੇ ਇੱਕ ਦਾਹਾ ਦਾਹਾ ਦੋ ਦਾਏ 20 20 ਸਾਲ ਉਮਰ ਵਧ ਗਈ ਉਹਦੀ ਤੇ ਗੁੱਸੇ ਵਿੱਚ ਪੰਡਤ ਕਹਿੰਦਾ ਇੰਨੀ ਤੇਰੀ ਪਾਵਰ ਹੈ ਦੇਰੇ ਤੇ ਇੰਨੀ ਸ਼ਕਤੀ ਆ ਗਈ ਤੂੰ 20 ਸਾਲ ਦੀ ਉਹਦੀ ਉਮਰ ਵਧਾਤੀ ਜਦੋਂ ਦੂਜੀ ਵਾਰ ਲੱਤ ਮਾਰੀ ਤਾਂ ਹੁਣ ਉਹ ਫਕੀਰ ਬੋਲਿਆ ਕਹਿੰਦਾ ਹੁਣ ਤੀਜੀ ਵਾਰ ਲੱਤ ਨਾ ਮਾਰ ਦੇਂ ਪੰਡਤ ਬੋਲਿਆ ਕਹਿੰਦਾ ਤੂੰ ਕੀ ਕਰ ਲੇਗਾ ਜਦੋਂ ਤੀਜੀ ਵਾਰ ਠੱਡ ਮਾਰੀ ਤੇ ਹੁਣ ਮਸਤੀ ਵਿੱਚ ਬੋਲਿਆ ਕਹਿੰਦਾ ਲੈ ਫਿਰ ਹੁਣ ਰੋਕ ਲਈ ਪਹਿਲਾਂ ਤਾਂ ਸੀ 1 ਦਾ 10 10 2 ਦਾ 20 ਜਾ ਹੁਣ ਤਿੰਨ ਦਾ 30 ਚਾਰ ਦਾ 40 ਪੰਜੋਂ ਦਾ 50 6 ਦਾ 60 60 ਸਾਲ ਉਮਰ ਵਧਾਤੀ ਹੈ ਚਰਨੀ ਪੈ ਗਿਆ ਪੰਡਤ ਚਰਨੀ ਡਿਗ ਪਿਆ ਪੰਡਤ ਤੇ ਸਾਧ ਸੰਗਤ ਉਹ ਮਸਤਨ ਨੇ ਕਿਹਾ 60 ਸਾਲ ਉਮਰ ਵਧ ਗਈ ਹੈ ਜੀ ਸਾਧ ਸੰਗਤ ਇਹ ਸਚਾਈ ਹੈ ਸਾਧੂ ਦੇ ਬੋਲਾਂ ਵਿੱਚ ਬਰਕਤ ਹੈ ਕੋਈ ਕਰਾਮਾਤ ਨਹੀਂ ਹੈ ਪ੍ਰਭ ਜੀ ਵਸੈ ਸਾਧ ਕੀ ਰਸਨਾ ਨਾਨਕ ਜਨ ਕਾ ਦਸਨ ਦਸਨ ਉਹ ਲੋਕਾਂ ਕੋਲੋਂ ਵਿਖਾਵੇ ਵਾਸਤੇ ਕੋਈ ਕਰਾਮਾਤ ਨਹੀਂ ਕਰਦੇ ਉਹ ਸਹਿਸ ਭਾਏ ਜੋ ਬੋਲ ਦੇਣ ਸਾਧੂ ਬੋਲੇ ਸਹਿਸ ਭਾਏ ਜੋ ਦੀ ਜ਼ੁਬਾਨ ਤੋਂ ਸਹਿਸ ਭਾਏ ਨਿਕਲੇ ਉਹਨੂੰ ਕੋਈ ਨਹੀਂ ਰੋਕ ਸਕਦਾ ਸਾਧਿਆਂ ਦੇ ਬਚਨ ਰੁੱਕੇ ਜਾ ਸਕਦੇ ਪਾਤਸ਼ਾਹ ਕਹਿੰਦੇ ਕ ਸਾਧ ਬਚਨ ਅਟਲਾਦਾ ਭਾਈ ਸਾਧੂ ਦਾ ਬਚਨ ਕੋਈ ਟਾਲ ਨਹੀਂ ਸਕਦਾ ਮਰਦ ਕਿਉਂ ਕਹਿੰਦੇ 24 ਘੰਟੇ ਉਹਦੀ ਰਸਨਾ ਤੇ ਰੱਬ ਵਸਦਾ ਓ ਬਾਹਰੋਂ ਵੈ ਗੁਰੂ ਨਾਮ ਹੀ ਬੋਲੇ ਉਹਦੇ ਅੰਦਰ ਚੱਲਦਾ ਉਹਨੂੰ ਕਹਿਣਾ ਨਹੀਂ ਪੈਂਦਾ ਵਾਰ-ਵਾਰ ਵਾਹਿਗੁਰੂ ਉਹ ਰੱਬ ਦੇ ਸਨਮੁਖ 24 ਘੰਟੇ ਹੋ ਜਾਂਦਾ ਹੈ ਹਰ ਵਕਤ ਉੱਠਦੇ ਆ ਬੈੰਦੇ ਆ ਆਠ ਪਹਿਰ ਨਿਕਟ ਕਰ ਜਾਂਨੇ ਪ੍ਰਭ ਕਾ ਕੀਆ ਮਿੱਠਾ ਮੰਨੇ ਏਕ ਨਾਮ ਸੰਤਨ ਆਧਾਰ ਹੋਏ ਰਹੇ ਸਭ ਕੀ ਪਮਸ਼ਾਰ ਸੰਤ ਰਹਿਤ ਸੁਣੋ ਮੇਰੇ ਭਾਈ ਉਹਾਂ ਕੀ ਮਹਿਮਾ ਕਥਨ ਨਾ ਜਾਈ ਫਿਰ ਉਹ ਸਾਧੂ ਦੀ ਵਡਿਆਈ ਹੈ ਭਾਈ ਉਹਦੀ ਮਹਿਮਾ ਕਥਨ ਤੋਂ ਬਾਹਰ ਹੈ ਔਰ ਪਾਤਸ਼ਾਹ ਬਚਨ ਕਹਿੰਦੇ ਬਸ ਇਹੋ ਜਿਹਦਾ ਕੋਈ ਬਚਨ ਮੰਨ ਲਏ ਉਹਨੇ ਰਾਜੇ ਨੂੰ ਦੂਜੀ ਵਾਰ ਕਿਹਾ ਨਾ ਕੋਈ ਵਿਆਹ ਪ੍ਰਸ਼ਾਦਾ ਹੈ ਉਹ ਯੋ ਦੇ ਦੇ ਰਾਜੇ ਨੇ ਚੁੱਕ ਕੇ ਦੇ ਦਿੱਤਾ ਉਹਨੇ ਬਚਨ ਮੰਨ ਲਿਆ ਜੇ ਮੋਰੋਂ ਬਚਨ ਕੱਟ ਦਿੰਦਾ ਫਿਰ ਨਹੀਂ ਸੀ ਅਸਲ ਗੁਰਪ੍ਰਸਾਦ ਵੀ ਸਾਧੂ ਦੇ ਬਚਨ ਕਰਕੇ ਹੁੰਦਾ ਪਰ ਸਾਧੂ ਹੋਵੇ ਦੇਨੂ ਮਹਾਰਾਜ ਬਾਣੀ ਅੰਦਰ ਕਹਿੰਦੇ ਸੰਤੋ ਸਾਗਰ ਪਾਰ ਉਤਰੀਐ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ ਇੱਕ ਵਾਰ ਪੜੋ ਪਿਆਰ ਨਾਲ ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ ਸਾਗਰ ਪਾਰ ਉਤਰੀਏ ਸੰਤੋ ਸਾਗਰ ਪਾਰ ਉਤਰੀਏ ਸਾਦਰ ਤਰੀਏ ਸੰਤੋ ਸਾਗਰ ਪਾਰ ਗੱਜ ਕੇ ਭਾਈ ਸਾਗਰ ਪਾਰ ਤੁਸੀਂ ਸੁਸਤ ਹੋ ਜਾਂਦੇ ਹੋ ਸੁਸਤ ਨਾ ਹੋਵੋ ਪੜੋਗੇ ਜੇ ਕਿ ਸਾਗਰ ਪਾਰ ਤਰੀਂ ਸੰਤੋ ਸਾਗਰ ਪਾਰ ਤਰੀਏ ਸਾਗਰ ਪਾਰ ਤਰੀਂ ਸੰਤੋ ਸਾਗਰ ਪਾਰ ਤਰੀਏ ਸਾਦਰ ਪਾ संतो सागर पार तरी सागर पार जेको वचन कमावे संतन का जेको वचन कमावे संतन का जेको कमावे संत जेको वचन कमाव ਸੋ ਗੁਰ ਪ੍ਰਸਾਦਿ ਤਰੀਐ ਸੰਤੋ ਸਾਗਰ ਪਾਰੋਂ ਤਰੀਐ ਸਾਗਰ ਬਹਰ ਉਤਰੀਐ ਸੰਤੋ ਸਾਗਰ ਪਾਰੋਂ ਤਰੀਐ ਸਾਗਰ ਤਰੀਐ ਸੰਤੋ ਸਾਗਰ ਪਾਰੋਂ ਵਾਹ ਸਾਗਰ ਪਾਰ ਨਰੀਏ ਸੰਤੋ ਸਾਗਰ ਨਰੀਏ ਅੱਖੋ ਸਤਨਾਮ ਸ੍ਰੀ ਵਾਹਿ ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿ ਪਰ ਬਚਨ ਕਮਾਉਣਾ ਬਹੁਤ ਔਖ ਹੈ ਕਹਿਣਾ ਸੌਖਾ ਜੇ ਕੋ ਬਚਨ ਕਮਾਣ ਲੱਗ ਜਾਏ ਨਾ ਉਹ ਬਚਨ ਉਹਦੇ ਨਾਲ ਰਹਿੰਦਾ ਹੈ ਗੁਰਮਤਿ ਵਿੱਚ ਸਭ ਤੋਂ ਵੱਡੀ ਭਗਤੀ ਪਤਾ ਕਿਹੜੀ ਹੈ ਬਚਨ ਮੰਨਣਾ ਮੈਂ ਕਈ ਵਾਰ ਕਹਿੰਦਾ ਨਾ ਜਾਤ ਸਾਧੂ ਦੀ ਸੰਗਤ ਨਾ ਕਰੋ ਜੇ ਕਿਸੇ ਸਾਧੂ ਦੀ ਸੰਗਤ ਕਰਨੀ ਫਿਰ ਬਚਨ ਮੰਨਣਾ ਪੈਂਦਾ ਇਹ ਨਹੀਂ ਮੋਰੋਂ ਸਾਡੀ ਮਰਜੀ ਦਾ ਕੰਮ ਹੋਵੇ ਬੰਦਗੀ ਵਾਲਾ ਸਾਧੂ ਹੋਵੇ ਉਹਦਾ ਇੱਕ ਬਚਨ ਵੀ ਕਮਾ ਲਓ ਨਾ ਉਹ ਬਚਨ ਧਾਰ ਦਿੰਦਾ ਸੰਤੋ ਸਾਗਰ પાર ਉਤਰੀਏ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦ ਦੀ ਤਰੀਏ ਬਚਨ ਕਮਾਉਣਾ ਪੈਂਦਾ ਜੋ ਸਾਧੂ ਕਹਿੰਦਾ ਮੋਰੋਂ ਸਤਿ ਵਚਨ ਕਹਿ ਕੇ ਅੱਗੇ ਨਹੀਂ ਫਿਰ ਬੋਲੀਦਾ ਜੇ ਮੋਰੇ ਹੋਰ ਜਵਾਬ ਕਰਨ ਲੱਗ ਜਾਉ ਨਾ ਆਰਗੂਮੈਂਟ ਨਾਲ ਦੀ ਨਾਲ ਕੱਟ ਵੀ ਹੋ ਜਾਂਦਾ ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਸਾਧੂ ਦਾ ਬਚਨ ਜਦ ਇੱਕ ਨਾਲ ਦੀ ਨਾਲ ਕੰਡਾ ਫਿਰ ਸਾਨੂੰ ਭੁਲੱਖਾ ਰਹਿੰਦਾ ਉਹ ਨਹੀਂ ਕਿਹਾ ਤਾਂ ਸੀ ਪੂਰਾ ਤਾਂ ਹੋਇਆ ਨਹੀਂ ਉੱਥੇ ਕੋਈ ਨਾ ਕੋਈ ਸਾਡੀ ਗਲਤੀ ਹੈ ਜਦੋਂ ਕੋਈ ਬਚਨ ਹੋ ਗਏ ਉਹਦੇ ਮੋਰੇ ਨਹੀਂ ਫਿਰ ਬੋਲੀ ਦਾ ਅਗਲੀ ਕੋਈ ਵੀ ਆਵਾਜ਼ ਨਹੀਂ ਕਰਨੀ ਬਸ ਉੱਥੇ ਸਤ ਬਚਨ ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕ ਸਰ ਵਾਲੇ ਜਦੋਂ ਨਾ ਬਚਨ ਕਰਨੇ ਨਾ ਕਈ ਵਾਰ ਇੰਗਲਿਸ਼ ਬੋਲਨੇ ਵਿੱਚ ਤੋ ਕਿਸੇ ਨੂੰ ਪੁੱਛਿਆ ਕਹਿੰਦੇ ਮਹਾਰਾ ਜਿੰਨੇ ਕੁ ਤੁਸੀਂ ਪੜੇ ਹੋ ਵਿੱਚ ਅੰਗਰੇਜ਼ੀ ਦੇ ਸ਼ਬਦ ਬੋਲਦੇ ਕਹਿੰਦੇ ਭਾਈ ਤਿੰਨ ਕਲਾਸਾਂ ਪੜੇ ਕਹਿੰਦੇ ਮਹਾਰਾ ਤਿੰਨ ਕਲਾਸਾਂ ਉਦੋਂ ਤੀਜੀ ਚ ਅੰਗਰੇਜ਼ੀ ਪੜ੍ਹਾ ਦਿੰਦੇ ਸੀ ਕਹਿੰਦੇ ਉਹ ਤੁਹਾਡੇ ਵਾਲਿਆਂ ਨਹੀਂ ਤਿੰਨ ਪੜੇ ਅਸੀਂ ਗੁਰੂ ਨਾਨਕ ਵਾਲਿਆਂ ਤਿੰਨ ਪੜੇ ਆਖੋ ਵਾਹਿਗੁਰੂ ਅਸੀਂ ਗੁਰੂ ਨਾਨਕ ਦੇ ਘਰ ਦੀਆਂ ਤਿੰਨ ਪੜੇ ਮੰਨ ਕਰਕੇ ਬਚਨ ਕਰਕੇ ਕਰਮ ਕਰਕੇ ਸਤਿਵਚਨ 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 ਆ ਤਿੰਨ ਕਲਾ ਸਾਂ ਪੜੀਆਂ ਮੋਰੇ ਹੋਰ ਕੋਈ ਨਹੀਂ ਜੋ ਸਾਧੂ ਨੇ ਕਿਹਾ ਸਤਿਵਚਨ ਬਚਨ ਕਮਾਉਣ ਵਾਲੀ ਇਹ ਬਚਨ ਕਮਾਉਣੋਂ ਬਹੁਤ ਔਖ ਹੈ ਬੰਦੂ ਵਾਲ ਦੇ ਲੰਮੜਦਾਰ ਮਹਾਂਪੁਰਸ਼ਾਂ ਕੋਲ ਚਲੇ ਗਏ ਦੋ ਭਰਾ ਸਕੇ ਉਨੀ ਜੀਪ ਲਈ ਸੀ ਤੋ ਬਾਬਾ ਜੀ ਕੋਲ ਗਏ ਪੈਸੇ ਝੋਲੇ ਚ ਪਾਏ ਹੋਏ ਤੇ ਜਾ ਕੇ ਵਾਪਰਸ਼ ਨੂੰ ਕਹਿੰਦੇ ਮਹਾਰਾਜ ਅਸੀਂ ਮੋਗੇ ਦੇ ਕੋਲ ਜ਼ਮੀਨ ਵਿਖੀ ਹੈ ਮਹਾਰਾਜ ਲੈ ਲਈਏ ਫਿਰ ਜੇ ਤੁਹਾਡੀ ਅੱਗੇ ਹੋਵੇ ਬਾਬੇ ਕਹਿੰਦੇ ਭਾਈ ਜ਼ਮੀਨ ਤੁਸੀਂ ਖਰੀਦਣੀ ਵਾਈ ਖੇਤੀ ਤੁਸੀਂ ਕਰਨੀ ਸਾਡੀ ਕਾਦੀ ਅੱਗੇ ਅਸੀਂ ਕਿਹੜਾ ਖੇਤੀ ਕਰਨੀ ਹੈ ਕਹਿੰਦੇ ਜੇ ਤੁਹਾਨੂੰ ਚੰਗੀ ਲੱਗਦੀ ਲੈ ਲਓ ਕਹਿੰਦੇ ਨਹੀਂ ਮਹਾਰਾਜ ਤੁਹਾਡੀ ਅੱਗੇ ਜੇ ਤੁਹਾਡਾ ਹੁਕਮ ਹੋਵੇ ਫਿਰ ਲੈਣੀ ਹੈ ਅੱਗੇ ਕਰੋ ਬਾਬਾ ਜੀ ਕਹਿੰਦੇ ਪੈਸੇ ਤਾਂ ਘਰੋਂ ਲੈ ਕੇ ਆਏ ਤੁਸੀਂ ਪੈਸੇ ਤਾਂ ਝੋਲੇ ਤਾਂ ਹੀ ਪਾ ਕੇ ਆਏ ਨਾ ਲੈਣੀ ਜਵੀ ਨੇ ਕਹਿੰਦੇ ਨਹੀਂ ਮਹਾਰਾਜ ਜੇ ਤੁਹਾਡੀ ਅੱਗੇ ਹੋਵੇ ਫੇਰ ਉਹ ਫਿਰ ਵੀ ਨਹੀਂ ਸਮਝ ਜਦੋਂ ਤਿੰਨ ਤਿੰਨ ਵਾਰ ਕਿਹਾ ਨਾ ਕਹਿੰਦੇ ਜੀ ਜੇ ਤੁਹਾਡੀ ਅੱਗੇ ਹੋਵੇ ਨਹੀਂ ਹੁਕਮ ਕਰੋ ਬਾਬਾ ਜੀ ਹੁਕਮ ਕਰੋ